ਆਪਣੇ ਸਾਹਮਣੇ ਸੁਪਰਸਟਾਰ ਪਲੇਅਰ ਕਬੂਤਰਬਾਜੀ ਦੇ ਭੂਰੀ ਮਾਹੂਆਣਾ, ਤੇ ਆਪਾਂ ਗੱਲਬਾਤ ਕਰਦੇ ਹਾਂ ਨਾਲ ਉਹਦੇ ਕਲੱਬ ਕਾਲਾ ਪੁੱਛੋ। ਤੇ ਇਹ ਬਾਈ ਤੇ ਠੀਕ ਹੈ, ਇਹ ਭੂਰੀ ਮਾਹੂਆਣਾ।
ਬਜੀ ਵਾਹ।
ਤੇ ਬਾਈ ਤੁਸੀਂ ਵਿੱਕੀ ਪੁੱਛ, ਠੀਕ ਹੈ ਜੀ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜਾ ਕਬੂਤਰ ਛੱਡਿਆ ਜੀ ਅੱਜ ਆਪਾਂ?
ਅੱਜ ਕਬੂਤਰੀ ਛੱਡੀ ਆ ਬਾਈ।
ਕਬੂਤਰੀ ਛੱਡੀ ਹੈ, ਠੀਕ ਹੈ।
ਹਾਂ ਬਾਈ।
ਤੇ ਕੀ ਉਮੀਦ ਲੈ ਕੇ ਆਏ ਹੋ?
ਵੈਸੇ ਤਾਂ ਭਰਾਵਾ ਹਰ ਬੰਦਾ ਜਿੱਤਣ ਵਾਸਤੇ ਆਉਂਦਾ, ਅੱਗੋਂ ਕਿਸਮਤ ਕੀ ਬਣਨਾ।
ਠੀਕ ਹੈ।
ਹੂੰ।
ਤੇ ਬਾਈ ਜੀ ਆਪਣਾ ਸੀਜ਼ਨ ਕਿਵੇਂ ਰਿਹਾ ਇਸ ਸਾਲ?
ਵਧੀਆ ਵਧੀਆ ਬਾਈ।
ਕਿੰਨੀਆਂ ਕੁ ਜਿੱਤ ਗਏ ਬਾਜ਼ੀਆਂ?
ਜਿੱਤ ਗਿਆ ਬਾਈ, ਪੱਚੀ ਤੀਹ ਬਾਜ਼ੀਆਂ ਜਿੱਤ ਗਿਆ।
ਠੀਕ ਹੈ, ਇੱਕ ਕੱਲ੍ਹ ਵੀ ਜਿੱਤਿਆ, ਤੁਹਾਨੂੰ ਵਧਾਈਆਂ ਹੋਣ ਬਾਈ।
ਹਾਂ, ਕੱਲ੍ਹ। ਬਹੁਤ ਬਹੁਤ ਵਧਾਈਆਂ ਬਈ ਸਾਰਿਆਂ ਨੂੰ।
ਤੇ
ਸਤਿ ਸ਼੍ਰੀ ਅਕਾਲ। ਤੇ ਆਪਣੇ ਭਰਾ ਦਾ ਚੈਨਲ ਆ Desi Lok Pindan de, ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ ਬਈ, ਸਬਸਕ੍ਰਾਈਬ ਕਰੋ ਤੇ ਚੈਨਲ ਦੀ ਬਈ ਸਪੋਰਟ ਕਰੋ ਭਰਾ ਦੇ।
ਠੀਕ ਹੈ ਜੀ, ਧੰਨਵਾਦ।